ਉਨੋਖੀ ਠੱਗੀ ਦੀ ਸ਼ਿਕਾਰ ਹੋਈ ਔਰਤ ਲਟੇਰੇ ਲੋਕਾਂ ਨੂੰ ਲੁੱਟਣ ਦੀਆਂ ਨਵੀਆਂ-ਨਵੀਆਂ ਕਾਢਾਂ ਕੱਢਦੇ ਰਹਿੰਦੇ ਹਨ ਅਤੇ ਲੋਕ ਇਹਨਾਂ ਦੇ ਜਾਲ ਵਿੱਚ ਫਸ ਕੇ ਸਭ ਕੁਝ ਗਵਾ ਲੈਂਦੇ ਹਨ ਹੁਣ ਤਾਜ਼ਾ ਮਾਮਲਾ ਪੰਜਾਬ ਦੇ ਫਿਰੋਜ਼ਪੁਰ ਦੇ ਗੋਪੀਨਗਰ ਦਾ ਹੈ ਜਾਣਕਾਰੀ ਅਨੁਸਾਰ ਫਿਰੋਜ਼ਪੁਰ ਦੇ ਗੋਪੀ ਨਗਰ ਤੋਂ ਰਹਿਣ ਵਾਲੀ ਰਾਣੀ ਗਰੋਵਰ ਆਪਣੇ ਘਰ ਤੋਂ ਥੋੜੀ ਦੂਰ ਇੱਕ ਡੇਰੀ ਤੇ ਸਮਾਨ ਖਰੀਦਣ ਆਈ ਸੀ ਅਤੇ ਇੱਕ ਬਾਬਾ ਰਾਜ ਰਾਣੀ ਤੋਂ ਇੱਕ ਮੰਦਰ ਦਾ ਪਤਾ ਪੁੱਛਦਾ ਹੈ। ਬਾਕੀ ਤੁਸੀਂ ਖੁਦ ਦੇਖੋ ਅਤੇ ਦੇਖੋ ਹਰਾਨ ਕਰਨ ਵਾਲੀਆਂ ਗੱਲਾਂ ਇਸ ਰਾਜ ਰਾਣੀ ਨੇ ਦਸੀਆਂ। ਅਸੀਂ ਇਸ ਮੌਕੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਸ਼੍ਰੀ ਆਮ ਬੁਜਾਰ ਵਿੱਚ ਉਸ ਨਾਲ ਠੱਗੀ ਹੋ ਗਈ ਤੇ ਉਸ ਨੂੰ ਪਤਾ ਵੀ ਨਾ ਲੱਗਾ। ਵਿਸ਼ੇਸ਼ ਰਿਪੋਰਟ ਖਰਪਾਲ ਸਿੰਘ ਫਿਰੋਜ਼ਪੁਰ। ਰਾਜਕੁਮਾਰੀ ਗਰੋਵਰ। ਹਾਂਜੀ। ਕਿੱਥੇ ਆਏ ਕਿੱਥੋਂ ਰਹਿਣ ਵਾਲਾ? ਗੋਪੀ ਨਗਰ ਦੇ ਜੀ। ਕਿੱਥੇ ਆਏ ਸੀ ਕਿੱਥੇ? ਬ੍ਰੈਡਲੈਂਡ ਆਏ ਸੀ ਅੱਜ ਕੋਲੋਂ। ਹਾਂਜੀ। ਸਾਡੇ 12 ਵਜੇ ਟਾਈਮ 'ਚ ਸਾਢੇ ਬਰਨ ਦਾ। ਬਸੋਨੀ ਜੀ ਨੀਨੇ ਮੈਨੂੰ ਕਿਹਾ ਉਹ ਬੰਦਾ ਇੱਕ ਆਇਆ ਮੈਂ ਐਡਰੈਸ ਪੁੱਛਦਾ ਸੀ ਜੀ। ਵੇ ਮੈਂ ਕਿਤੇ ਬਾਜ਼ਾਰ ਕਿਤੇ ਐਨਾ ਕਦੇ ਲੈ ਪਾ ਸੀਗਾ ਉਹ ਦਿਨ ਜਨਾਨੀ ਆ ਗਈ ਕੰਦੀ ਬਾਬਾ ਬੜਾ ਪਹੁੰਚੇ ਆਇਆ ਤੁਹਾਨੂੰ ਅਸ਼ੀਰਵਾਦ ਦਿੱਤਾ ਤੇ ਬਹੁਤ ਕੁਝ ਬਹੁਤ ਸ਼ਾਂਤ ਸੁਖ ਸ਼ਾਂਤੀ ਕਰਤ ਰਹਿੰਦੀ ਹੈ ਤੇ ਹਲ ਤੁਸੀਂ ਤੈਨੂੰ ਕਪੜਾ ਦੇਣਗੇ ਕਪੜਾ ਲੈ ਲਈ ਤੇ ਮੈਂ ਉਹਦੀ ਗੱਲ ਤੇ ਅਗ ਮੈਂ ਕਿ ਕੋਈ ਹੋਏਗਾ ਕੋਈ ਉਹਨੇ ਮੈਨੂੰ ਉਧਰ ਲੈ ਗਿਆ ਪਰੇ ਉਹ ਲਿਜਾ ਹੋਟਲ ਕੋਲੇ ਜੋਟੇ ਦੇ ਬਾਹਰ ਬੰਨੇ ਤੇ ਕੰਦਾ ਉਸ ਪਾਸੇ ਦੇ ਹੋਵੇ ਤੁਹਾਨੂੰ ਮੈਂ ਅਸ਼ੀਰਵਾਦ ਦੇਣਾ ਕਪੜਾ ਦੇਵਾਂਗਾ ਕਪੜੇ ਤੇ ਆਪਣਾ ਸਮਾਨ ਲੈ ਜਾਓ ਪੈਸੇ ਵੀ ਲੈ ਲਓ ਉਹ ਵੀ ਪਾ ਲੋ ਵਿੱਚ ਮੈਂ ਰਹਿਦਾ ਪਾਇ ਹੀ ਨਹੀਂ ਗੇ 300 ਰੁਪਏ ਪਾਇ ਸੀਗੇ ਤੇ ਬਾਕੀ ਉਹ ਸਮਾਨ ਮੇਰਾ ਕਹਿੰਦਾ ਤੂੰ ਆਜਾ ਕੋਲੇ ਲਾ ਲੋ ਮੈਂ ਇਹਦਾ ਤੂੰ ਬੰਨ ਕੇ ਮੰਦਰ ਚ ਰੱਖ ਦੇ ਯਾ ਗੱਲ ਚ ਪਾਇ ਸੀ ਕਿਸ ਤਰ੍ਹਾਂ ਕੀ ਚੂੜੀ ਵਾਚ ਪਾਈ ਸੀ ਮੇਰੇ ਨਹੀਂ ਜਿਹੜਾ ਲੈ ਕੇ ਗਿਆ ਸੋਨਾ ਸੀ ਕਿ ਸੋਨਾ ਸੀ ਕਿੰਨਾ ਸੋਨਾ 20 ਗ੍ਰਾਮ ਦੀ ਚੂੜੀ ਸੀ ਪੂਰੀ ਇੱਕ ਚੂੜੀ ਸੀ ਕੜੇ ਵਾਂਗ ਸੀ ਤੇ ਇੱਕ ਸੀਗਾ ਮੰਦਰੀ ਸੀ ਮੇਰੀ ਨਾਂ ਲਿਖਿਆ ਮੇਰਾ ਉੱਤੇ ਲਪੇਟਿਆ ਸੀ ਠੀਕ ਉਹਨੇ ਲੋ ਉਹਨੇ ਉਹਨਾਂ ਨੂੰ ਆਪਣਾ ਕਪੜਾ ਦਿੱਤਾ ਇਹਦੇ ਤੇ ਰੇਟ ਲਾ ਲਪੇਟਿਆ ਹਾਂ ਇਹਦੇ ਲਪੇੜ ਕੇ ਰੱਖ ਤੇ ਰੇਪੇੜ ਕੇ ਡੇਪੇੜ ਕੇ ਰੱਖ ਲੈਣਾ ਮੈਂ ਮੰਤਰ ਪੜਨਾ ਘਰੇ ਜਾ ਕੇ ਰੱਖ ਦੇ ਕਾਰੋਕ ਸ਼ਾਂਤੀ ਰਹੇਗੀ ਘਰ ਜਾ ਕੇ ਪਾ ਲਿਆ ਇਹ ਉਹ ਜਰਾਣੀ ਨੇ ਤੁਹਾਡੇ ਕਿਸ ਤਰ੍ਹਾਂ ਲਾਲ ਚਲਾਈ ਦੇ ਜਰਾਣੀ ਜੀ ਅਸਰ ਆਇਆ ਕਿ ਕਹਿੰਦੇ ਬਹੁਤ ਪਹੁੰਚਿਆ ਸੰਤ ਕਿੱਥੇ ਮਿਲਦੇ ਨੇ ਮਹਿਤਾਬ ਲੈਣਾ ਅਸ਼ੀਰਵਾਦ ਚਲੋ ਇਕੱਠੇ ਲੈਣੇ ਚੱਲ ਕੇ ਅਸ਼ੀਰਵਾਦ 15 ਮਿੰਟ ਕਰਦੀ ਗੱਲਬਾਤ 15 ਮਿੰਟ ਲਾਲ ਚਲਾਈ ਰੱਖਿਆ ਲਾਇ ਚਲਾਈ ਰੱਖਿਆ ਨਾ ਉਹਨੇ ਦੇਚ ਬੰਦਾ ਲੰਗੀ ਗਿਆ ਆਈ ਮੈਨੂੰ ਨਹੀਂ ਪਤਾ ਕਹਿੰਦੇ ਉਹ ਬਾਬਾ ਜੀ ਫੇਰ ਆ ਗਏ ਨੇ ਕਹਿੰਦੇ ਬਾਬੇ ਦਾ ਅਸ਼ੀਰਵਾਦ ਲਓ ਹਾਂ ਹਾਂ ਕਹਿੰਦੇ ਸੁੱਖ ਸ਼ਾਂਤੀ ਰਹਿੰਦੀ ਹੈ ਫਰਾਂਟ ਮੰਗਾ ਸਾਨੂੰ ਸੁੱਖ ਸ਼ਾਂਤੀ ਤੁਹਾਨੂੰ ਕੋਈ ਕਮੀ ਕਿਸੀ ਜੀ ਦੀ ਇਹ ਇਹ ਜਿਹੜੀ ਤੁਹਾਡੀ ਕਿੱਲੀ ਕੀਮਤ ਸੀਗੀ ਜਿਹੜਾ ਲੈ ਕੇ ਗਿਆ ਹੈ ਸਾਹਲਾ ਸਪੈਸਟਾ ਇੰਸਟਾਗ੍ਰਾਮਸ ਹੁਣ ਸੀ 70 7000 ਰੁਪਏ ਪਾਏ 10000 ਦਾ ਕੈਸੇ ਵੀ ਸੀਗੇ ਨਹੀਂ ਪੈਸੇ ਨਹੀਂ ਸੀਗੇ ਪੈਸੇ 20 ਰੁਪਏ ਸੀ ਵੀ ਰੋਏ ਨੇ ਪਾਏ ਸੀ 20 ਰੁਪਏ ਕਹਿੰਦੇ ਇਹ ਪੈਸੇ ਵੀ ਬੰਦਾਂ 20 ਕਰਕੇ ਕਹਿੰਦੇ ਬਾੜੇ ਬੜ ਤੇੜਾ ਹੈ ਤੁਹਾਨੂੰ ਬੇਕੂਬ ਬਣਾ ਗਿਆ ਬੇਕੂਬ ਬਣਾ ਔਰ ਕੀ ਮੰਗਦੇ ਤੁਹਾਡੇ ਇਹੋ ਜਿਹੇ ਇਹ ਹੀ ਮੰਗੇ ਨੇ ਨਾ ਚੀਜ਼ਾਂ ਮੈਨੂੰ ਵਾਪਸ ਮਿਲਣੀਆਂ ਚਾਹੀਦੀ ਕਾਰ ਦੇ ਹੋਣੀ ਜਾਈ ਜੀ ਹਾਂਜੀ ਔਰਤ ਪਹਿਲਾਂ ਵੇਖੀ ਸੀ ਔਰ ਕਦੇ ਨਹੀਂ ਵੇਖੀ ਹੋ ਤਾਂ ਆਏ ਆਵਾਜ਼ ਜਾਣ ਲੰਗੇ ਜਾਂਦੀ ਜਾਈ ਨੇ ਕਿਹਾ ਨਾ ਧਿਆਨ ਕਰ ਗੱਲਾਂ ਮਾਰਦੀ ਇਹ ਕੁੜੀਆਂ ਵੀ ਪਛਾਣਦੇ ਹੋ ਹਾਂ ਮੈਂ ਪਛਾਣ ਲਾਂ ਉਸੇ ਪਛਾਣ ਲਾਂਗੇ ਹਾਂ ਹਾਂ ਬੰਦੇ ਨੂੰ ਪਛਾਣ ਲਾਂਗੇ ਉਹਨੂੰ ਵੀ ਥਾਣ ਲਾਂਗੇ ਮੈਨੂੰ ਸਮਝ ਨਹੀਂ ਆਇਆ ਪਹਿਲਾਂ ਕਦੀ ਨਹੀਂ ਵੇਖੀ ਹਾਂਜੀ ਨਹੀਂ ਜੀ ਕਿਰਾਏ ਦਾ ਮੇਰਾ ਰਾਜੂ ਰਾਜੂ ਦੀ ਇਹ ਔਰਤ ਆਈ ਸੀ ਹਾਂਜੀ ਤੁਹਾਡੇ ਕੋਲ ਕੀ ਲੈਣ ਆਏ ਸੀ ਤੁਹਾਨੂੰ ਕੋਈ ਸਮਾਨ ਲੈਣ ਆਇਆ ਸੀ ਬ레ਡ ਵਗੈਰਾ ਲੈਣ ਆਇਆ ਸੀ ਹਾਂ ਔਰ ਇਹਨਾਂ ਨੂੰ ਕਿਸੇ ਲੇਡੀਜ਼ ਨੇ ਪਹਿਲਾਂ ਹੀ ਰੋਕ ਲਿਆ ਉਹ ਬੈਠੇ ਬੈਠੇ ਗੱਲਾਂ ਮਾਰਨ ਲੱਗ ਪਏ ਨਾ ਮੈਨੂੰ ਲੱਗਿਆ ਕੋਈ ਇਹਨਾਂ ਦੇ ਰੈਲਟਿਵ ਨੇ ਜਾਨ ਪਛਾਨ ਦੇ ਨੇ 15-20 ਮਿੰਟਾਂ ਦੀ ਗੱਲਾਂ ਮਾਰੀਆਂ ਉਦੋਂ ਕੋਈ ਬੰਦਾ ਆਇਆ ਬਾਬਾ ਬਣ ਕੇ ਉਹਨੇ ਆਂਟੀ ਨੂੰ ਅਸ਼ੀਰਵਾਦ ਦਿੱਤਾ ਆਂਟੀ ਉਸ ਤੋਂ ਬਾਅਦ ਬਿਲਕੁਲ ਯਾਨੀ ਸੁੰਨ ਹੀ ਹੋ ਗਏ ਆਂਟੀ ਸਾਰਾ ਸੁਣਨਾ ਲੱਗ ਵੜਾਤਾ ਉਹਨਾਂ ਦਾ ਚੌਂਕ ਛੁੜਾਇਆ ਮੇਰੀ ਗਾਨ ਕੇ ਨਹੀਂ ਛੁੜਾਇਆ ਫਿਰ ਉਸ ਤੋਂ ਬਾਅਦ ਆਂਟੀ ਰੋਲਾ ਪਾਤਾ ਮੇਰਾ ਲੁੱਟੇ ਗੇ ਲੁੱਟੇ ਗੇ ਬਾਈ ਪਾ ਚੱਲੇ ਵੀ ਆਂਟੀ ਦਾ ਸੁਣਨਾ ਲੱਗ ਲੈ ਗਿਆ ਉਹ ਬੰਦੇ ਬੇਕੂਮ ਬਣਾ ਗਏ ਨੇ ਔਰਤ ਨੇ ਨਾਲ ਚਲਾਈ ਰੱਖਿਆ ਇੱਕ ਔਰਤੀ ਨਾਲ ਦੋ ਬੰਦੇ ਸੀ ਇੱਕ ਸਰਦਾਰ ਸੀ ਇੱਕ ਬਜ਼ੁਰਗ ਸੀ ਕੋਈ 65 ਸਾਲ ਦਾ ਹੋਣਾ ਬਾਬਾ ਬਣ ਕੇ ਬਾਬਾ ਬਣ ਕੇ ਆ ਜੀ ਹਾਂ ਜੀ ਹੁਣ ਔਰਤ ਨੇ ਕੰਮ ਲਾ ਕੇ ਹੀ ਜਾਇਆ ਹਾਂ ਹਾਂ ਬਿਲਕੁਲ ਬਿਲਕੁਲ ਤਿੰਨ ਕੁ ਲੋਕਾਂ ਨੂੰ ਨੁਕਸਾਨ ਹੋਇਆ ਹੈ ਥਾਣੇ ਰਿਪੋਰਟ ਲਖਾ ਪੀਏ ਨਾਲੇ ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਹੈ ਰੋਈਪੁਰ ਦਾ ਬਹੁਤ ਬੁਰਾ ਹਾਲ ਹੈ ਆਪਣੇ ਦਾ ਲੁੱਟਾਂ ਖੋਵਾਂ ਚੋਰੀਆਂ ਡਕਿਆਤੀ ਆਮ ਹੋ ਗਿਆ ਨੇ ਪ੍ਰਸ਼ਾਸਨ ਆਪਣਾ ਸੁੱਤਾ ਹੀ ਪਿਆ ਹੋਏ ਲੋ ਨਵੇਂ ਤਰੀਕੇ ਆ ਗਏ ਨੇ ਨਵੇਂ ਤਰੀਕੇ ਆ ਗਏ ਨੇ ਜੇ মিডিਆ ਨਾ ਹੋਵੇ ਤੇ ਬੇੜਾ ਗਰਕ ਹੋਏ ਪਤਾ ਨੱਜਲੇ ਵੀ ਕਿੰਨੇ ਨਕੀ ਠੱਗੀ ਹੋ ਰ ਮੈਂ ਕਹਿੰਨਾ ਵੀ ਕੋਈ ਠੱਲ ਪਾਣੀ ਚਾਹੀਦੀ ਹੈ ਪੁਲਿਸ ਜਾਵੇ ਤਾਂ ਕੀ ਨਹੀਂ ਕਰ ਸਕਦੀ ਵੀ ਆਮ ਲੋਕਾਂ ਨੇ ਕੱਲ ਹੋ ਗਿਆ ਨੇ ਜਿਹੜੇ ਲੁੱਟੇ ਹੋ ਮਾਈਕਲ ਠੀਕ ਹੈ ਜੀ ਥੈਂਕ ਯੂ